ओके ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਗੱਲ ਪਹੁੰਚ ਹੀ ਗਈ ਹੈ ਕਿ ਇੱਕ Hindu ਭਰਾ ਸਾਡਾ ਉਹਦੇ ਦਿਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਪ੍ਰਤੀ ਜਿਹੜਾ ਇੱਕ ਦਰਦ ਉੱਠਿਆ ਉਹਨੇ ਸਾਰੇ ਪੰਜਾਬ ਨੂੰ ਕਿ ਦੁਨੀਆ ਨੂੰ ਹਿਲਾ ਕੇ ਰੱਖਤਾ ਜ RAM ਸਿੰਘ ਰਾਣਾ ਜਿਨ੍ਹਾਂ ਨੂੰ ਕਿ ਆਪਾਂ 골ਡਨ ਹੱਟ ਦੇ ਨਾਮ ਦੇ ਨਾਲ ਯਾਦ ਕਰਦੇ ਆਂ ਜਦੋਂ ਕਸਾਨੀ ਮੋਰਚਾ ਲੱਗਾ ਸੀ ਤੇ ਮੇਰੇ ਖਿਆਲ ਕਿਲਿਆਂ ਦੇ ਹਿਸਾਬ ਨਾਲ ਉਹ ਜਗਾ ਵਾ ਜਿਹੜੀ ਉਹਨਾਂ ਨੇ 1 ਸਾਲ ਦੇ ਕਰੀਬ ਬੰਦ ਰੱਖਿਆ ਆਪਣਾ ਕਾਰੋਬਾਰ ਵੀ ਤੁਸੀਂ ਇੱਥੇ ਨਾਓ ਤੋ ਬੈਠੋ ਖਾਓ ਲੰਗਰ ਵੀ ਉੱਥੇ ਚੱਲਦਾ ਰਿਹਾ ਉਦੋਂ ਤੋਂ ਅਸੀਂ ਉਹਨਾਂ ਨੂੰ ਜਾਣਦੇ ਸੀਗੇ ਪਰ ਕਿਤੇ ਚੇਤਾ ਹੀ ਨਹੀਂ ਆਇਆ ਵੀ ਉਸ ਵੀਰ ਨੂੰ ਵੀ ਬੇਨਤੀ ਕਰੀਏ ਤੇ ਇੱਕ ਦਿਨ ਭਾਈ ਸਾਹਿਬ ਨੇ ਵੈਸੇ ਹੀ ਫੋਨ ਲਾ ਲਿਆ ਉਹਨਾਂ ਨੂੰ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਉਹਨਾਂ ਦਾ ਤਾਂ ਜਿੱਦਾਂ ਆਪਾਂ ਕਹਿੰਦੇ ਨੇ ਪੰਜਾਬੀ ਜਿੱਤਰਾ ਉਹ ਨਿਕਲ ਗਿਆ ਹੈਂ ਕਿ ਯਾਰ ਇੱਕ ਸਾਲ ਹੋ ਗਿਆ ਤੈਨੂੰ ਉੱਤੇ ਕਿੱਥੇ ਬੈਠੇ ਹੋ ਵੀਡੀਓ ਕਰਾਓ ਉਹ ਵੀਡੀਓ ਦਿਖਾਈ ਤੇ ਕਹਿੰਦੇ ਫਿਰ ਸੇਰੀ ਨੇ ਚੁੱਕਿਆ ਇੱਥੇ ਬੈਠੇ ਹੋ ਇੰਨੀ ਕਿ ਜਗ੍ਹਾ 'ਚ ਜਿੰਨਾ ਇੱਕ ਸੋਫਾ ਹੁੰਦਾ ਘਰ ਦਾ ਉਹ ਸੋਫੇ ਦੇ ਉੱਤੇ ਤੁਸੀਂ ਬਹਿ ਕੇ ਵੇਖ ਲਓ ਮੈਨੂੰ ਲੱਗਦਾ 15 ਮਿੰਟ ਨਹੀਂ ਅੱਜ ਬੰਦਾ ਆਮ ਬਹਿ ਸਕਦਾ ਉੱਠ ਕੇ ਇੱਧਰੋਂ ਜਾਊ ਉੱਧਰੋਂ ਜਾਊ ਉਹ ਉਸ ਸੋਫੇ ਦੀ ਨਹੀਂ ਜਗ੍ਹਾ ਤੇ ਇੱਕ ਸਾਲ ਤੋਂ ਆਪਣੇ ਆਪ ਨੂੰ ਕੈਦ ਕਰਕੇ ਬੈਠਾ ਹੋਇਆ ਛੋ ਗੱਲ ਬੜੀ ਲੰਬੀ ਹੋ ਜਾਣੀ ਪਰ ਮੈਂ ਗੱਲ ਛੋਟੀ ਕਰਾਂ ਰਾਣਾ ਜੀ ਹੁਰੀ ਆ ਰਹੇ ਨੇ ਆਪਣੇ ਜਥਿਆਂ ਸਮੇਤ ਮੈਨੂੰ ਭਾਜੀ ਉਹਨਾਂ ਨੇ ਜਿਹੜਾ ਕਿਹਾ ਵਾ ਕਹਿੰਦੇ ਕਿ 1500 ਗੱਡੀ ਆ ਜਾਣੀ ਉਸ ਦਿਨ ਤੇ 10000 ਤੋਂ ਲੈ ਕੇ 15000 ਤੱਕ ਜਿਹੜੀ ਸੰਗਤ ਆ ਉਹਦਣ ਟੁੱਕੇਗੀ ਤੁਸੀਂ ਉਦੋਂ ਨਾਲ ਹੀ ਸੀ ਮੇਰੇ ਖਾਲੇ ਜਿੱਦਣ ਇੱਥੇ ਆਏ ਹਾਂ ਹਾਂਜੀ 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 ਜਿਉਂ ਜਾਂਦੇ ਜਾਂਦੇ ਆਪਾਂ ਨੂੰ ਇੱਕ ਇਹ ਵੀ ਜਦੋਂ ਆਪਣਾ ਯਾਰੀ ਦੋਸਤੀ ਕਿਸ ਨੂੰ ਰਾਜਾ ਦੇ ਜਾਂਦੇ ਆ ਤੇ ਜਾਂਦੇ ਜਾਂਦੇ ਉਹ ਇੱਕ ਇਹ ਵੀ ਗੱਲ ਕਹਿ ਕੇ ਗਏ ਸੀ ਵੀ ਕੀ ਸਾਡਾ ਇਕੱਠ ਸਭ ਤੋਂ ਵੱਧ ਹੋਊਗਾ ਤੇ ਮੇਰੇ ਵੀਰ ਨੇ ਜਿੰਨੇ ਵੀ ਸਿੱਖ ਨੇ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਕ ਤਰੀਕ ਨੂੰ ਵੱਧ ਤੋਂ ਵੱਧ ਇਥੇ ਟਰੈਕਟਰ ਟਰਾਲੀਆਂ ਮੋਟਰਸਾਈਕਲ ਲੈ ਕੇ ਪਹੁੰਚੀਏ ਆਪਣੀ ਕਿਤੇ ਬੇਇੱਜ਼ਤੀ ਨਾ ਹੋ ਜੇ ਤੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ 1 ਸਾਲ ਹੋ ਗਿਆ ਭਾਈ ਗਰਜੀਤ ਸਿੰਘ ਨੂੰ ਪੂਰਾ ਹੋਣ ਵਾਲਾ ਉੱਤੇ ਬੈਠੇ ਨੂੰ ਠੀਕ ਆ ਉਹ ਆਪ ਦੀ ਖਾਤਰ ਤਾਂ ਬੈਠੇ ਨਹੀਂ ਹੈਗੇ ਬਿਲਕੁਲ ਠੀਕ ਹੈ ਗੁਰੂ ਗ੍ਰੰਥ ਸਾਹਿਬ ਦੀ ਖਾਤਰ ਬੈਠੇ ਨੇ ਕੰਮ ਸਾਰਿਆਂ ਨੂੰ ਹੁੰਦੇ ਨੇ ਸਾਰਿਆਂ ਦੇ ਪਰਿਵਾਰ ਨੇ ਉਹਨਾਂ ਦਾ ਵੀ ਪਰਿਵਾਰ ਹੈ ਆਪਾਂ ਆਪਣੀ ਜ਼ਮੀਰਾਂ ਨੂੰ ਜਾਗਦੀਆਂ ਕਰੀਏ ਤੇ ਵੱਧ ਤੋਂ ਵੱਧ ਇਥੇ ਸੰਗਤ ਲੈ ਕੇ ਆਈਏ ਤਾਂ ਕਿ ਜੋ ਪਤਾ ਲੱਗੇ ਠੀਕ ਹੈ ਸਰਕਾਰ ਨੂੰ ਪਤਾ ਲੱਗੇ ਤੇ ਆਪਣੀ ਸੁਣਵਾਈ ਹੋ ਸਕੇ ਬਿਲਕੁਲ ਮੈਂ ਨਾ ਆ ਦੇਖਦਾ ਪਿਆ ਮੈਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਆਪਾਂ ਵੀ ਖੇਰ ਉੱਤੇ ਸੇਵਾ 'ਚ ਜਾਈਦਾ ਵੀ ਕਈ ਸੈਂਕੜੇ ਟਰੈਕਟਰ ਜਿਹੜੇ ਨੇ ਸੇਵਾ 'ਚ ਲੱਗੇ ਹੋਏ ਨੇ ਹਨਾ ਰੇਤਾ ਕੱਟਦੇ ਪਏ ਨੇ ਖੇਤ ਸਵਾਰਦੇ ਪਏ ਨੇ ਭਾਈ ਆ ਪਾਰਕ ਵੀ ਸਵਾਰ ਜੋ ਆ ਕੇ ਵਾਹ ਪੰਜਾਬੀ ਓਏ پارک ਵੀ ਸਵਾਰਨੀ ਪੈਣੀ ਐ ਜੇ پارک ਨਾ ਸਵਾਰੀ ਤੇ ਕਾਨੂੰਨ ਜਿਹੜਾ ਠੰਡੇ ਬਸਤੇ ਚ ਪਿਆ ਇਹਨਾਂ ਨੇ ਪਤਾ ਨਹੀਂ ਕਿੱਧਰ ਦਾ ਕਿੱਧਰ ਲੈ ਜਾਣਾ ਇਹ sirej ਨਹੀਂ ਜੇ ਲੱਗਣਾ ਜਨਾਚਰ ਤੁਸੀਂ ਨਾ ਨਾ ਆਏ ਉਹਨਾਂ ਚਾਰੇ sirej ਨਹੀਂ ਜੇ ਲੱਗਣਾ ਲਾਂਤਾਲੀ ਗੱਲ ਐ ਬਹੁਤ ਵੱਡੀ ਲਾਂਤਾਲੀ ਗੱਲ ਐ ਕਿ ਹੁਣ ਤੱਕ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਨਹੀਂ ਬਣਿਆ ਹੁਣ ਤੱਕ ਨਾ ਹੀ ਦੇਖ ਲੋ ਕਿਸੇ ਨੇ ਹਿੰਮਤ ਕਰੀ ਐ ਭਾਈ ਗਰਜੀਤ ਸਿੰਘ ਨੂੰ ਪੂਰਾ ਇੱਕ ਸਾਲ ਹੋ ਗਿਆ ਹੁਣ ਤਾਂ ਜਾਗ ਜੋ ਹੁਣ ਤਾਂ ਤੁਸੀਂ ਜਾਗ ਲੋ ਜਾਂ ਫਿਰ ਆਪਾਂ ਆਵਦੇ ਕੰਮ ਹੀ ਕੱਲੇ ਆਵਦੇ ਕੰਮ ਹੀ ਜ਼ਰੂਰੀ ਨੇ ਆਪਦੇ ਕੰਮ ਕਰਕੇ ਵੀ ਆ ਆਇਆ ਏਦਾਂ ਹੀ ਤੁਰ ਜਾਣਾ ਆਪਾਂ ਨੇ ਕਿਰਪਾ ਕਰੋ ਸਾਰੇ ਮੇਰੇ ਭਰਾਵਾਂ ਨੂੰ ਹੱਥ ਵਨ ਕੇ ਬੇਨਤੀ ਆ ਵੀ ਜਾਗੋ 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 ਬੇਇੱਜ਼ਤੀ ਨਾ ਹੋ ਜੇ ਰਾਣਾ ਵੀਰ 골ਡਨ ਹਟ ਵਾਲਾ ਉਧਰ 1500 ਗੱਡੀ ਲੈ ਕੇ ਆਊਗਾ ਤੁਸੀਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਟਰੈਕਟਰ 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 ਮੋਟਰਸਾਈਕਲ ਮੇਰੀਆਂ ਭੈਣਾ ਵੱਧ ਤੋਂ ਵੱਧ ਇੱਥੇ ਪਹੁੰਚੋ ਹੱਥ ਵਨ ਕੇ ਬੇਨਤੀ ਆ ਸਾਰਿਆਂ ਨੂੰ ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈਗੇ ਆ ਠੀਕ ਹੈ ਇਹ ਆਪਣੇ ਸਾਰਿਆਂ ਦਾ ਮਸਲਾ ਸਾਰੇ ਧਰਮਾਂ ਦੇ ਕੰਮ ਵਾਸਤੇ ਵੀਰ ਨੂੰ ਇੱਕ ਸਾਲ ਹੋ ਚੱਲਿਆ ਬੈਠਿਆ ਨੂੰ ਜਮੀਰਾਂ ਨੂੰ ਮੜੀਆਂ ਜੀਆਂ ਜਗਾਓ ਹੱਥ ਬੰਦ ਕੇ ਬੇਨਤੀ ਆ ਮੇਰੇ ਭਰਾਵਾਂ ਨੂੰ ਵੱਧ ਤੋਂ ਵੱਧ ਇਕੱਠ ਲੈ ਕੇ ਇੱਕ ਤਰੀਕ ਨੂੰ ਇੱਥੇ ਪਹੁੰਚੋ ਇੱਕ ਬੇਨਤੀ ਮੈਂ ਕਰਦਾ ਤੁਸੀਂ ਭੈਣਾਂ ਦੀ ਗੱਲ ਕਰਤੀ ਆ ਇੱਕ ਮੈਂ ਗੱਲ ਦੱਸਣੀ ਜਿਹੜੀ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ ਬਾਬਾ ਜੀ ਮੇਰੇ ਨਾਲ ਹੋਈ ਸੀ ਜਦੋਂ 14 15 ਤਰੀਕ ਨੂੰ ਉਧਰ ਸੈਸ਼ਨ ਚੱਲਣ ਰਿਹਾ ਸੀ ਤੇ ਆਪਾਂ ਇੱਥੇ ਛੱਡੇ ਦੇ ਥੱਲੇ ਕੱਠ ਰੱਖਿਆ ਸੀ ਤੇ ਭਾਈ ਸਾਹਿਬ ਦਾ ਪਰਿਵਾਰ ਆਇਆ ਸੀ ਭਾਈ ਸਾਹਿਬ ਦਾ ਪਰਿਵਾਰ ਆਇਆ ਤੇ ਭਾਈ ਸਾਹਿਬ ਦੀ ਸਿੰਘਣੀ ਉਹਨੇ ਨੇ ਮੇਰੇ ਤਰਲਾ ਜਿਆ ਲਿਆ ਇਹਦੇ ਵੀਰ ਜੀ ਉਹਨਾਂ ਨੂੰ ਕਹਾਂ ਹ ਮੜਾ ਜਿਆ ਮੂੰਹ ਥੋੜਾ ਜਿਹਾ ਬਾਹਰ ਕੱਢਣ ਮੈਂ ਵੇਖਣਾ ਭੈਣੋ ਕਿਤੇ ਸਰਦਾ ਸਾਈਂ ਕਿਤੇ 2 ਦਿਨ ਘਰੋਂ ਬਾਹਰ ਰਹਿ ਜੇ ਨਾ ਤੇ ਜਾਨ ਨਿਕਲੀ ਜਾਂਦੀ ਆ ਹਾਂਜੀ ਉਹਦਾ ਜਿਉਂਦਾ ਜਾਗਦਾ ਉੱਤੇ ਬੈਠਾ ਉਹ ਵੀ ਕਿਸੇ ਮਾਂ ਦਾ ਪੁੱਤ ਐ ਮਾਂ ਉਹ ਵੀ ਕਿਸੇ ਮਾਂ ਦਾ ਪੁੱਤ ਐ ਉਹਦੇ ਵੀ ਉਹਦੀ ਵੀ ਘਰ ਵਾਲੀ ਹੈਗੀ ਆ ਉਹਨਾਂ ਦੇ ਘਰੇ ਵੀ ਫੋਰਚੂਨਰ ਗੱਡੀ ਖੜੀ ਆ ਥਾਰ ਖੜੀ ਉਹਦੇ ਲੇਵੇ ਕਿਹੜੀ ਚੀਜ਼ ਦੀ ਘਾਟ ਐ ਉਹਦੇ ਲੇਵੇ ਤਾਂ ਸਾਰੀਆਂ ਸੁੱਖ ਸਹੂਲਤਾਂ ਨੇ ਉਹ ਕੀ ਦੇ ਖਾਤਰ ਬੈਠੇ ਆ ਮੇਰੇ ਭਰਾਵੋ ਜਾਗੋ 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 ਵੱਧ ਤੋਂ ਵੱਧ ਇੱਕ ਤਰੀਕੇ ਨੂੰ ਇੱਥੇ ਪਹੁੰਚੋ ਯਾਰ ਜੇ ਅਜੇ ਵੀ ਨਹੀਂ ਆਪਾਂ ਆਉਣ ਜੋਗੇ ਨਾ ਫੇਰ ਮੈਂ ਸਮਝਦਾ ਵਾਂ ਆਪਾਂ ਅੰਦਰੋਂ ਖੋਖਲੇ ਹੋ ਗਏ ਆਂ ਜਵੀਰਾ ਮਰ ਚਕੀਆਂ ਫੇਰ ਸਾਡੀ ਜਿਹੜੇ ਨੌਜਵਾਨ ਨੇ ਨਾ ਸਾਡੇ ਵਰਗੇ ਜਿਹੜੇ ਹੁਣ 50 ਟੱਪ ਕੇ ਹੁੰਦੇ ਚਿੱਟੀਆਂ ਦਾੜੀਆਂ ਵਾਲਿਆਂ ਨੂੰ ਸਮਝਦੇ ਨੇ ਵੀ ਇਹ ਪੁਰਾਣਾ ਮਾਡਲ ਆ ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦਵਾਂ ਜੇ ਵੀਰੋ ਆਪਾਂ ਅਜੇ ਵੀ ਨਹੀਂ ਨਾ ਆਏ ਕਾਨੂੰਨ ਦਾ ਬਣ ਜਾਣਾ ਜੇ ਕਾਨੂੰਨ ਹੀ ਬਣ ਜਾਣਾ ਜੇ ਉਹ ਮੈਂ ਤੁਹਾਨੂੰ ਮਹਾਰਾਜ ਦੇ ਹਜ਼ੂਰੀ ਚ ਗੱਲ ਕਹਿ ਰਿਹਾ ਵਾਂ ਮਹਾਰਾਜ ਇੱਥੇ ਹਾਜ਼ਰ ਨਾਜ਼ਰ ਵਰਤਦੇ ਸਾਡੇ ਨੂੰ ਕਾਨੂੰਨ ਬਣ ਜਾਣਾ ਜੇ ਪਰ ਮਹਿਣਾ ਲੈ ਲੋਗੇ ਭਾਈ ਦੀਪ ਸਿੱਧੂ ਕਹਿੰਦਾ ਹੁੰਦਾ ਹੈ ਨਾ ਪੰਥ ਦਾ ਮਹਿਣਾ ਲੈ ਲਓ ਇਹ ਫਿਰ ਗੁਰਜੀਤ ਸਿੰਘ ਦਾ ਵੀ ਮਹਿਣਾ ਹੋਣਾ ਜੇ ਗੁਰਜੀਤ ਸਿੰਘ ਇਕੱਲਾ ਪੰਥ ਦੇ ਬਰਾਬਰ ਹੈ ਇਸ ਵੇਲੇ ਮੈਂ ਤੇ ਬੋਲਦਾ ਨਾ ਵੀ ਨਾਨਕ ਨਾਮ ਜਹਾਜ ਚੜੇ ਸੁਤਰੇ ਪਾਰ ਆਣ ਕੇ ਪੈਰ ਰੱਖ ਲਓ 10 ਮਿੰਟ ਕਰੀ ਦੀ ਨਾ ਸਰ ਮੈਂ ਹੋਵੇ ਨਾਨਕ ਜਹਾਜ ਚੜਨ ਲੱਗਾ ਜੇ ਇਹ ਪਿਛੇ ਨਾ ਲੈ ਜਾਓ ਤੇਨਾਹ ਨੂੰ ਵਾਰੀ ਨਹੀਂ ਮਿਲੀ ਮਹਾਰਾਜ ਨੇ ਆਮ ਦੇ ਜਾਤੇ ਚੜਜੋ ਸਾਰੇ ਪਾਰ ਹੋ ਜਾਣਗੇ ਇਹ ਵਾਦੇ ਨਾਲ ਗੱਲ ਹੈ ਸਾਰੇ ਪਾਰ ਹੋ ਜਿਹੜਾ ਇੱਥੇ ਆ ਕੇ ਹਾ ਦਾ ਨਾਰਾ ਮਾਰੇਗਾ ਉਹ ਸਮਝੋ ਪਾਰ ਹੋ ਜਾਏਗਾ ਮਹਾਰਾਜ ਨੇ ਆਪਾਂ ਨੂੰ ਕਾਦੀ ਖਾਤਰ ਭੇਜਿਆ ਇੱਥੇ ਮੜਾ ਜਾਂ ਯਾਦ ਕਰੋ ਵੀ ਸੱਚੇ ਪਾਤਸ਼ਾਹ ਨੇ ਕਾਦੀ ਖਾਤਰ ਭੇਜਿਆ ਤੇ ਛੋਟੇ ਸਾਹਿਬ ਜਦਿਆਂ ਨੇ ਕਾਦੀ ਕਾਤਰ ਸ਼ਹੀਦੀਆਂ ਦਿੱਤੀਆਂ ਸੀ ਤੇ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਦੇ ਵਿੱਚ ਕਾਦੀ ਖਾਤਰ ਸੀਸ ਦਿੱਤਾ ਸੀ ਗੁਰੂ ਅਰਜਨ ਦੇਵ ਜੀ ਤਤੀ ਤਵੀ ਤੇ ਕਾਦੀ ਖਾਤਰ ਬੈਠੇ ਸੀ ਮਾਵਾ ਦੇ ਜਿਹੜੇ ਪੁੱਤਰ ਸੀ ਉਹ ਉਹਨਾਂ ਦੇ ਟੋਟੇ ਗਲਾਂ ਟੋਟੇ ਕਰਕੇ ਗਲਾਂ ਚ ਪਾ ਦੇ ਕਾਦੀ ਖਾਤਰ ਪਾਏ ਸੀ ਉਹ ਜਾਗੋ ਮੇਰੇ ਭਰਾ ਮੜਿਆ ਪੜੋ ਇਤਿਹਾਸ ਪੜੋ ਵੱਧ ਤੋਂ ਵੱਧ ਇਤਿਹਾਸ ਪੜੋ ਮੇਰੇ ਵੀਰੋ ਗੱਲਾਂ ਜਜ਼ਬਾਤੀ ਕਰਦੀਆਂ ਨੇ ਪਰ ਹੈ ਹੀ ਜਜ਼ਬਾਤਾਂ ਦੀ ਖੇਡ ਐ ਸਾਰੀ ਯਾਰ ਆਜੋ ਕਿ ਕਿੱਡਾ ਕ ਕਹਿ ਟੱਟ ਜੁਗਾ ਕੇ ਕਰਨਾ ਕੀ ਇਤਿਹਾਸ ਇੱਕ ਦਿਨ ਬੈਠ ਕੇ ਗੱਲਾਂ ਆਪਣੀਆਂ ਕਰ ਦਿਓ ਉਹਨਾਂ ਦੀਆਂ ਸੁਣ ਲਿਓ ਸਾਡੀਆਂ ਸੁਣ ਲਿਓ ਤੁਸੀਂ ਆਪਣੀਆਂ ਕਰ ਲਿਓ ਤੇ ਲੰਗਰ ਛੱਕੇ ਘਰੋਂ ਚੱਲ ਜਾਣਾ ਕਿੱਡਾ ਕੁ ਪਹਾੜ ਟੱਠ ਜੂਗਾ ਯਾਰ ਹੈ ਉਹ ਵੀ ਤਾਂ ਬੈਠਾ ਹੀ ਆ ਨਾ ਉਹਦੇ ਵੀ ਘਰ ਦੀ ਢੇਰੀ ਹੈ ਆਮ ਤੌਰ ਤੇ ਜਿਨ੍ਹਾਂ ਨੇ ਪਸ਼ੂ ਰੱਖੇ ਹੁੰਦੇ ਉਹਨਾਂ ਦਾ ਬੋਧਾ ਹੁੰਦਾ ਉਹ ਪਸ਼ੂਆਂ ਦਾ ਫਿਰ ਕਿੱਦਾਂ ਪੱਠਾ ਪੱਠੇ ਕੌਣ ਪਾਊਗਾ ਪਾਣੀ ਕੌਣ ਪਿਆਊਗਾ ਗੱਲ ਇਹ ਹੈ ਵੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਜਦੋਂ ਕਿਤੇ ਮਸਲਾ ਅੜ ਜਾਂਦਾ ਆਪਣੇ ਕਿਸੇ ਘਰੇ ਸਵੇਰੇ ਸਵੇਰੇ ਫੋਨ ਆ ਜੇ ਵੀ ਭਾਈ ਸਾਹਿਬ ਫਲਾਣਾ ਚੜਾਈ ਕਰ ਗਿਆ ਤੇ ਉਸ ਦਿਨ ਸਾਰੀਆਂ ਛੁੱਟੀਆਂ ਹੁੰਦੀਆਂ ਹੀ ਨੇ ਨਾ ਦੇਖੋ ਸਾਡਾ ਨੇੜਲਾ ਰਿਸ਼ਤੇਦਾਰ ਚੜਾਈ ਕਰ ਜੇ ਤੇ ਛੁੱਟੀਆਂ ਕਰ ਲਈਏ ਕਰਨੀਆਂ ਪੈਂਦੀਆਂ ਨੇ ਰਿਸ਼ਤੇਦਾਰੀ ਦੇ ਮੂਹ ਨੂੰ ਕਰਨੀਆਂ ਪੈਂਦੀਆਂ ਤੇ ਗੁਰੂ ਨਾਲ ਸਾਡਾ ਇਹ ਇੰਦਾ ਵੀ ਰਿਸ਼ਤਾ ਨਹੀਂ ਯਾਰ ਗੁਰੂ ਨਾਲ ਸਾਡਾ ਇੰਨਾ ਵੀ ਨਹੀਂ ਰਿਸ਼ਤਾ ਰਹਿ ਜਾ ਕਿ ਇੱਕ ਸਾਲ ਦੇ ਵਿੱਚ ਮੈਨੂੰ ਲੱਗਦਾ ਕਿ ਕਿੰਨੇ ਲੋਕ ਹੋਣੇ ਨੇ ਜਿਹੜੇ ਇੱਕ ਸਾਲ ਚ ਇੱਕ ਵਾਰੀ ਵੀ ਨਹੀਂ ਆਏ ਅਜੇ ਤੱਕ ਮੇਰੇ ਸਿੱਖ ਵੀਰਾਂ ਨੂੰ ਜਿਹੜੇ ਮੇਰੇ ਸਿੱਖ ਭਰਾ ਨੇ ਉਹਨਾਂ ਨੂੰ ਇੱਕ ਉਹਨਾਂ ਦੇ ਚਰਨਾਂ ਦੇ ਵਿੱਚ ਮੇਰੀ ਇੱਕ ਬੇਨਤੀ ਹੈ ਵੀ ਆਪਾਂ ਆਪਣੇ ਸਿੱਖ ਭਰਾਵਾਂ ਦੀਆਂ ਲੱਤਾਂ ਖਿੱਚਣੀਆਂ ਬੰਦ ਕਰ ਦਈਏ ਉਹਨਾਂ ਨੂੰ ਇਹ ਬੇਨਤੀ ਹੈ ਜਿਹੜੇ ਆਪਣੇ ਸਿੱਖ ਨੇ ਨਾ ਉਹਨਾਂ ਨੂੰ ਵੀ ਆਪਣੀ ਆਪ ਆਪਦੇ ਦੀਆਂ ਲੱਤਾਂ ਖਿੱਚਣੀਆਂ ਬੰਦ ਕਰ ਦਈਏ ਮੇਰੇ ਭਰਾਓ ਆਓ ਸਾਰੇ ਹੱਥ ਬੰਨ ਕੇ ਬੇਨਤੀ ਆਓ ਇੱਥੇ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਇੱਥੇ ਵੱਧ ਤੋਂ ਵੱਧ ਮਾਮਾ ਨੂੰ ਭੈਣਾ ਨੂੰ ਭਰਾਵਾਂ ਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਲੈ ਕੇ ਪਹੁੰਚੋ ਕਿ ਇੱਥੇ ਦਾ ਵੈਸੇ ਕੰਮ ਵੀ ਸੌਖਾ ਹੀ ਆ ਤੇ ਸਰਕਾਰੀ ਬੱਸ ਚੜ ਕੇ ਆ ਜਾਓ ਭਾਵੇਂ ਤੁਸੀਂ ਅੰਮ੍ਰਿਤਸਰੋਂ ਬੈਠੋਗੇ ਟਿਕਟ ਵੀ ਨਹੀਂ ਲੱਗਣੀ ਤੇ ਹੁਣ ਗੱਲ ਇਹ ਆ ਵੀ ਵੀਡੀਓ ਹੋ ਗਈ ਲੰਮੀ ਪਰ ਜਿੰਨੇ ਵੀ ਤੁਸੀਂ ਸੁਣੀਆ ਸ਼ੇਅਰ ਜ਼ਰੂਰ ਕਰਦੇ ਹੋ ਭਰਾਵੋ ਤੇ ਮੈਂ ਇੱਥੇ ਧੰਨਵਾਦ ਕਰਨਾ ਚਾਹੂੰਗਾ ਭਾਈ ਰਾਮ ਸਿੰਘ ਰਾਣਾ ਜੀ ਦਾ ਕਿ ਉਹਨਾਂ ਨੇ ਇੱਕ ਹਲੋਣਾ ਜਿਹੜਾ ਦਿੱਤਾ ਉਦੇ ਨਾਲ ਕੌਮ ਜਾਗੀ ਐ ਦੇਸ਼ ਦੁਨੀਆ ਤੱਕ ਗੱਲ ਪਹੁੰਚੀ ਐ ਤੇ ਮੈਨੂੰ ਲੱਗਦਾ ਸਰਕਾਰ ਦੇ ਵੀ ਹੁਣ ਨਾ ਥੋੜਾ ਜਿਹਾ ਘੰਟੀਆਂ ਵੱਜਣ ਲੱਗ ਪਈਆਂ ਹੋਣੀਆਂ ਤੇ ਸਰਕਾਰੇ ਕਾਨੂੰਨ ਬਣਾ ਦੇ ਚੰਗਾ ਤੂੰ ਵਡਿਆਈ ਲੈ ਲੈ ਪਹਿਲਿਆਂ ਕੋ ਨਹੀਂ ਲਈ ਗਈ ਤੇ ਅਖੀਰ ਚ ਇਹੀ ਬੇਨਤੀ ਐ ਭਾਈ ਇੱਕ ਤਰੀਕ ਨੂੰ ਦਿਨ ਬੁੱਧਵਾਰ ਹੁਣ ਦੇ ਹਿਸਾਬ ਦੇ ਨਾਲ ਪਰਸੋਂ ਦੀ ਗੱਲ ਜੇ ਤੇ ਜੇ ਤੁਸੀਂ ਕੱਲ ਸੁਣੋਗੇ ਤੇ ਬੁੱਧਵਾਰ ਤੁਸੀਂ ਹਿਸਾਬ ਲਾ ਲਿਓ ਬੁੱਧਵਾਰ ਨੂੰ ਇੱਥੇ ਪਹੁੰਚਣਾ ਹੀ ਪਹੁੰਚਣਾ ਤੇ ਆਓ ਇੱਕ ਵਾਰੀ ਆਪਣਾ ਵੀ ਕੋਈ ਯੋਗਦਾਨ ਪਾ ਦਈਏ ਕਿਤੇ ਨਿਆਣਿਆਂ ਨੂੰ ਦੱਸਣ ਵਾਲੇ ਬਣਾ ਗਿਆ ਕਿ ਜਿੱਦਣ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਨੂੰਨ ਬਣਿਆ ਹੈ ਨਾ ਅਸੀਂ ਉੱਥੇ ਗਏ ਸੀ ਇਹ ਕਹਿਣ ਜੋਗੇ ਹੋ ਜੋਗੇ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਨਹਾਰ ਸ੍ਰੀ ਆਕਾਲ ਜਕਾਰੇ ਲਾਵੇ ਸੁਣ ਕੇ ਨਿਹਾਲ ਹੋ ਜਾਵੇ ਧੰਨ ਧੰਨ ਬ੍ਰਹਮ ਗਿਆਨੀ ਸੰਤ ਜਰਨੈਲ ਸਿੰਘ ਭਿੰਡਰਾ ਵਾਲਿਆਂ ਦੇ ਚਰਨ ਕਮਲਾਂ ਨੂੰ ਭਾਵੇ ਸੁਣ ਕੇ ਨਿਹਾਲ ਹੋ ਜਾਵੇ ਜੀ ਆਕਾਲ ਇੱਕ ਮਾਰਾ ਲਾਜੋ ਆਣ ਕੇ ਇਨਾ ਤੁਹਾਡਾ ਧੰਨਵਾਦ ਮਾਰੋ ਬੇਨਤੀ ਹੈ ਹਾਂ ਵਾਹਿਗੁਰੂ ਜੀ ਕੀ ਕਾਹ ਸਵਾਹ ਵਾਹਿਗੁਰੂ ਜੀ ਕੀ ਸਤਿ